ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਮਹਾਰਾਣੀ ਜਿੰਦ ਦੀ ਸਿਆਣਪ ਅਤੇ ਸਹਿਣਸ਼ੀਲਤਾ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਸੀ ਕਿ ਪੰਜਾਬ ਰਾਜ ਦੇ ਸਾਰੇ ਫੈਸਲੇ ਮਹਾਰਾਣੀ ਦੀ ਸਲਾਹ ਨਾਲ ਹੀ ਹੁੰਦੇ ਸਨ। ਅੰਗਰੇਜ਼ਾਂ ਨੂੰ ਵੀ ਪਤਾ ਸੀ ਕਿ ਮਹਾਰਾਣੀ ਦੇ ਬੋਲ ਮੁਰਦਿਆਂ ਵਿੱਚ ਵੀ ਜਾਨ ਪਾਉਣ ਦਾ ਜਜ਼ਬਾ ਰੱਖਦੇ ਹਨ। ਅੰਗਰੇਜ਼ ਅਫਸਰ ਨੇ ਮਹਾਰਾਜਾ ਦਲੀਪ ਸਿੰਘ ਨੂੰ ਕਿਹਾ ਕਿ ਤੁਹਾਡੇ ਸਤਨਾਮ ਵਾਹਿਗੁਰੂ ਵਿੱਚ ਇੰਨਾ ਦਮ ਨਹੀਂ ਕਿ ਉਹ ਭੂਤ ਪ੍ਰੇਤਾਂ ਦਾ ਸਾਹਮਣਾ ਕਰ ਸਕਣ, ਇਸ ਲਈ ਤੂੰ ਜੀਸਸ ਦਾ ਕ੍ਰਾਸ ਬਣਾਇਆ ਕਰ। ਕਿਵੇਂ ਅੰਗਰੇਜ਼ਾਂ ਨੇ ਧੋਖੇ ਤੇ ਮਕਾਰੀ ਦੀਆਂ ਹੱਦਾਂ ਪਾਰ ਕਰ ਇੱਕ ਮਾਂ ਨਾਲੋਂ ਪੁੱਤ ਅਲੱਗ ਕੀਤਾ ਤੇ ਫਿਰ ਉਸ ਦੇ ਵਾਲ ਕੱਟ ਕੇ ਉਸ ਨੂੰ ਈਸਾਈ ਧਰਮ ਵਿੱਚ ਸ਼ਾਮਿਲ ਕਰ ਲਿਆ। ਕੁਝ ਇਤਿਹਾਸਿਕ ਤੱਥ ਅਜਿਹੇ ਹਨ ਜਿਨ੍ਹਾਂ ਨੂੰ ਭੁੱਲਿਆ ਨਹੀਂ ਜਾ ਸਕਦਾ। ਸੋ ਵੀਡੀਓ ਨੂੰ ਪੂਰਾ ਦੇਖਿਓ ਤੇ ਹੁਣੇ ਹੀ ਇੱਕ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਅਸੀਂ ਸਿੱਖ ਇਤਿਹਾਸ ਨਾਲ ਜੁੜੀਆਂ ਇਹੋ ਜਿਹੀਆਂ ਵੀਡੀਓਜ਼ ਹੋਰ ਲਿਆ ਸਕੀਏ। ਅੱਜ ਗੱਲ ਕਰਾਂਗੇ ਉਸ ਵਿਛੋੜੇ ਦੀ ਜਿਸ ਨੇ ਪੰਜਾਬੀ ਕੌਮ ਨੂੰ ਬਹੁਤ ਘਾਟਾ ਪਾਇਆ, ਜਿਸ ਦੀ ਪੂਰਤੀ ਅੱਜ ਤੱਕ ਨਹੀਂ ਹੋ ਸਕੀ ਅਤੇ ਪੰਜਾਬੀਆਂ ਦਾ ਦਰਦ ਤੇ ਅੰਗਰੇਜ਼ਾਂ ਦੀ ਮਕਾਰੀ ਜਿਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਤੇ ਅੱਜ ਗੱਲ ਕਰਾਂਗੇ ਪੰਜਾਬ ਦੀ ਆਖਰੀ ਰਾਣੀ ਜਿੰਦ ਕੌਰ ਦੇ ਮਹਿਲਾਂ ਤੋਂ ਲੈ ਕੇ ਕੁੱਲੀਆਂ ਤੱਕ ਦੇ ਸਫ਼ਰ ਦੀ। ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਰਾਣੀ ਮਹਾਰਾਣੀ ਜਿੰਦਾ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ ਤੇ ਅੱਜ ਦੇਖਾਂਗੇ ਅੰਗਰੇਜ਼ਾਂ ਨੇ ਕਿਵੇਂ ਧੋਖੇ ਨਾਲ ਮਹਾਰਾਣੀ ਜਿੰਦਾ ਤੇ ਦਸ ਸਾਲਾ ਮਹਾਰਾਜਾ ਦਲੀਪ ਸਿੰਘ ਨੂੰ ਕਿਵੇਂ ਅਲੱਗ-ਅਲੱਗ ਕੀਤਾ ਤੇ ਫਿਰ ਬਾਰਾਂ ਸਾਲ ਬਾਅਦ ਕਿਵੇਂ ਉਹਨਾਂ ਦਾ ਮਿਲਾਪ ਹੋਇਆ ਤੇ ਉਸ ਸਮੇਂ ਦੌਰਾਨ ਉਹਨਾਂ ਨਾਲ ਕੀ ਕੀ ਵਾਪਰਿਆ। ਮਹਾਰਾਣੀ ਜਿੰਦਾ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਕੰਮ ਕਰਨ ਵਾਲੇ ਭਾਈ ਮੰਨਾ ਸਿੰਘ ਦੀ ਪੁੱਤਰੀ ਸਨ, ਉਹ ਸ਼ੁਰੂ ਤੋਂ ਹੀ ਬਹੁਤ ਸੂਝਵਾਨ ਤੇ ਸਿਆਣੇ ਸਨ, ਜਿਸ ਕਾਰਨ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨਾਲ ਵਿਆਹ ਕਰ ਲਿਆ ਅਤੇ ਜਿੰਦਾ ਬਣ ਗਈ ਮਹਾਰਾਣੀ ਜਿੰਦ ਕੌਰ। ਮਹਾਰਾਣੀ ਜਿੰਦ ਕੌਰ ਦੀ ਸਿਆਣਪ ਕਾਰਨ ਪੰਜਾਬ ਦੇ ਸਾਰੇ ਫੈਸਲੇ ਉਹਨਾਂ ਦੀ ਸਲਾਹ ਨਾਲ ਹੋਣ ਲੱਗ ਪਏ। ਮਹਾਰਾਣੀ ਜਿੰਦ ਕੌਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਹੋਰ ਵਿਆਹ ਨਹੀਂ ਕਰਵਾਇਆ, ਕਿਉਂਕਿ ਮਹਾਰਾਣੀ ਜਿੰਦਾ ਬਾਕੀਆਂ ਰਾਣੀਆਂ ਨਾਲੋਂ ਸਭ ਤੋਂ ਜ਼ਿਆਦਾ ਸਿਆਣੀ ਤੇ ਸੂਝਵਾਨ ਸਨ। ਫੇਰ ਆਇਆ ਪੰਜਾਬ ਦੇ ਇਤਿਹਾਸ ਦਾ ਕਾਲਾ ਦਿਨ ਮਾਰਚ ਅਠਾਰਾਂ ਸੌ ਉਣੰਜਾ, ਜਿਸ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਦਾ ਲਈ ਇਸ ਦੁਨੀਆ ਤੋਂ ਚਲੇ ਗਏ ਤੇ ਪੰਜਾਬ ਦਾ ਸੂਰਜ ਸਦਾ ਲਈ ਡੁੱਬ ਗਿਆ। ਉਸ ਤੋਂ ਬਾਅਦ ਅੰਗਰੇਜ਼ਾਂ ਤੇ ਡੋਗਰਿਆਂ ਨੇ ਆਪਣੀ ਚਾਲਾਂ ਚੱਲ ਕੇ ਮਹਾਰਾਜਾ ਦਲੀਪ ਸਿੰਘ ਨੂੰ ਰਸਮੀ ਰਾਜਾ ਐਲਾਨਣ ਤੋਂ ਬਾਅਦ ਖਾਲਸਾ ਰਾਜ ਦੀ ਸਾਰੀ ਵਾਂਗਡੋਰ ਆਪਣੇ ਹੱਥ ਵਿੱਚ ਲੈ ਲਈ ਅਤੇ ਦਸ ਸਾਲਾ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ ਤੇ ਮਹਾਰਾਣੀ ਜਿੰਦ ਕੌਰ ਨੂੰ ਯੂਪੀ ਦੇ ਚਿਨਾਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਅੰਗਰੇਜ਼ਾਂ ਨੂੰ ਪਤਾ ਸੀ ਕਿ ਜੇਕਰ ਦਲੀਪ ਸਿੰਘ ਤੇ ਮਹਾਰਾਣੀ ਜਿੰਦ ਕੌਰ ਇਕੱਠੇ ਰਹੇ ਤਾਂ ਉਹ ਪੰਜਾਬ ਤੇ ਕਬਜ਼ਾ ਨਹੀਂ ਕਰ ਸਕਣਗੇ, ਕਿਉਂਕਿ ਮਹਾਰਾਣੀ ਜਿੰਦ ਕੌਰ ਆਪਣੇ ਬੋਲਾਂ ਨਾਲ ਮੁਰਦੇ ਵਿੱਚ ਵੀ ਜਾਨ ਪਾਉਣ ਦਾ ਜਜ਼ਬਾ ਰੱਖਦੇ ਸਨ ਤੇ ਉੱਧਰ ਮਹਾਰਾਜਾ ਦਲੀਪ ਸਿੰਘ ਤਾਂ ਪਹਿਲਾਂ ਹੀ ਸ਼ੇਰੇ ਪੰਜਾਬ ਦਾ ਖੂਨ ਹੈ। ਇੱਕ ਪੂਰੀ ਸੋਚੀ ਸਮਝੀ ਸਾਜ਼ਿਸ਼ ਤਹਿਤ ਦੋਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਗਿਆ। ਤੇ ਹੁਣ ਗੱਲ ਕਰਾਂਗੇ ਉਸ ਦੌਰ ਦੀ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਭੇਜਿਆ ਜਾਂਦਾ ਹੈ, ਉੱਥੇ ਦਲੀਪ ਸਿੰਘ ਨਾਲ ਕੀ ਵਾਪਰਦਾ ਹੈ ਤੇ ਜਵਾਕ ਦਲੀਪ ਸਿੰਘ ਦੇ ਦਿਮਾਗ ਵਿੱਚੋਂ ਸਿੱਖੀ ਤੇ ਖਾਲਸਾ ਰਾਜ ਕਿਵੇਂ ਖਤਮ ਕੀਤਾ ਗਿਆ। ਅੰਗਰੇਜ਼ਾਂ ਦੇ ਇਸ ਧੋਖੇ ਤੇ ਮਕਾਰੀ ਵਾਲੇ ਕਿੱਸੇ ਨੂੰ ਸੁਣ ਤੁਹਾਨੂੰ ਗੁੱਸਾ ਆ ਸਕਦਾ ਹੈ, ਪਰ ਸਾਡੇ ਜਵਾਕ ਖੁਦ ਪੈਸੇ ਖਰਚ ਕਰਕੇ ਉਹਨਾਂ ਅੰਗਰੇਜ਼ਾਂ ਕੋਲ ਵਾਪਸ ਜਾ ਰਹੇ ਹਨ ਜਿਨ੍ਹਾਂ ਨੇ ਸਾਡੇ ਆਖਰੀ ਮਹਾਰਾਜੇ ਦੇ ਦਿਲ ਤੇ ਦਿਮਾਗ ਚੋਂ ਸਿੱਖੀ ਤੇ ਖਾਲਸਾ ਰਾਜ ਖਤਮ ਕੀਤਾ ਸੀ। ਦਸ ਸਾਲਾ ਜਵਾਕ ਦਲੀਪ ਸਿੰਘ ਤੇ ਕੀ ਬੀਤੀ ਹੋਊ, ਜਿਸ ਨੇ ਆਪਣਾ ਰਾਜ ਉੱਜੜਦਾ ਦੇਖਿਆ ਤੇ ਆਪਣੇ ਮਾਂ-ਬਾਪ ਤੋਂ ਸੱਤ ਸਮੁੰਦਰ ਪਾਰ ਜੇਲ੍ਹ ਵਰਗੀ ਜ਼ਿੰਦਗੀ ਕੱਟ ਰਿਹਾ ਸੀ। ਮਹਾਰਾਜਾ ਦਲੀਪ ਸਿੰਘ ਨੂੰ ਰਾਤ ਨੂੰ ਕਮਰੇ ਵਿੱਚ ਬੰਦ ਕਰ ਹਨੇਰਾ ਕਰ ਦਿੱਤਾ ਜਾਂਦਾ ਸੀ ਅਤੇ ਅੰਗਰੇਜ਼ਾਂ ਵੱਲੋਂ ਬਣੇ ਨਕਲੀ ਭੂਤ ਪ੍ਰੇਤਾਂ ਵੱਲੋਂ ਡਰਾਵਣੀਆਂ ਆਵਾਜ਼ਾਂ ਕੱਢੀਆਂ ਜਾਂਦੀਆਂ ਸਨ। ਅਜਿਹੇ ਮਾਹੌਲ ਵਿੱਚ ਤਾਂ ਕੋਈ ਵੱਡਾ ਇਨਸਾਨ ਵੀ ਡਰ ਜਾਵੇ ਤੇ ਇੱਥੇ ਦਲੀਪ ਸਿੰਘ ਤਾਂ ਉਸ ਸਮੇਂ ਸਿਰਫ ਦਸ ਸਾਲ ਦੇ ਹੀ ਸਨ। ਜਦ ਅਗਲੀ ਸਵੇਰ ਦਲੀਪ ਸਿੰਘ ਨੇ ਇਸ ਬਾਰੇ ਅੰਗਰੇਜ਼ ਅਫਸਰ ਨਾਲ ਗੱਲ ਕੀਤੀ ਤਾਂ ਅੰਗਰੇਜ਼ ਅਫਸਰ ਨੇ ਪੁੱਛਿਆ, ਜਦ ਤੂੰ ਛੋਟਾ ਸੀ ਤੇ ਜਦ ਤੈਨੂੰ ਡਰ ਲੱਗਦਾ ਸੀ ਤਾਂ ਤੇਰੀ ਮਾਂ ਤੈਨੂੰ ਕੀ ਕਹਿੰਦੀ ਸੀ? ਤਾਂ ਦਲੀਪ ਸਿੰਘ ਨੇ ਕਿਹਾ, ਮੇਰੀ ਮਾਂ ਮੈਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲਈ ਕਹਿੰਦੀ ਸੀ। ਫਿਰ ਅੰਗਰੇਜ਼ ਕਹਿੰਦਾ, ਤਾਂ ਫਿਰ ਤੂੰ ਸਤਨਾਮ ਵਾਹਿਗੁਰੂ ਦਾ ਜਾਪ ਹੀ ਕਰਿਆ ਕਰ। ਤੇ ਫਿਰ ਰਾਤ ਨੂੰ ਨਕਲੀਆਂ ਆਵਾਜ਼ਾਂ ਕੱਢ ਮਹਾਰਾਜਾ ਦਲੀਪ ਸਿੰਘ ਨੂੰ ਫਿਰ ਡਰਾਇਆ ਗਿਆ। ਜਦ ਅਗਲੇ ਦਿਨ ਫਿਰ ਮਹਾਰਾਜਾ ਦਲੀਪ ਸਿੰਘ ਨੇ ਅੰਗਰੇਜ਼ ਅਫਸਰ ਨੂੰ ਇਹ ਸ਼ਿਕਾਇਤ ਕੀਤੀ ਤਾਂ ਅਫਸਰ ਨੇ ਕਿਹਾ, ਤੂੰ ਸਤਨਾਮ ਵਾਹਿਗੁਰੂ ਦਾ ਜਾਪ ਨਹੀਂ ਕੀਤਾ? ਤਾਂ ਦਲੀਪ ਸਿੰਘ ਨੇ ਕਿਹਾ, ਕੀਤਾ ਸੀ, ਪਰ ਆਵਾਜ਼ਾਂ ਬੰਦ ਨਹੀਂ ਹੋਈਆਂ। ਫਿਰ ਉਸ ਅਫਸਰ ਨੇ ਕਿਹਾ ਕਿ ਤੁਹਾਡੇ ਸਤਨਾਮ ਵਾਹਿਗੁਰੂ ਕੋਲ ਕਿਸੇ ਭੂਤ ਪ੍ਰੇਤ ਅੱਗੇ ਖੜਨ ਦਾ ਦਮ ਨਹੀਂ ਹੈ ਤੇ ਹੁਣ ਜਦ ਇਸ ਤਰ੍ਹਾਂ ਦੀਆਂ ਡਰਾਵਣੀਆਂ ਆਵਾਜ਼ਾਂ ਆਉਣਗੀਆਂ ਤਾਂ ਤੂੰ ਆਪਣੀ ਉਂਗਲੀਆਂ ਨਾਲ ਜੀਸਸ ਦਾ ਕ੍ਰਾਸ ਬਣਾਇਆ ਕਰ। ਫਿਰ ਅਗਲੀ ਰਾਤ ਫਿਰ ਤੋਂ ਨਕਲੀ ਭੂਤ ਪ੍ਰੇਤਾਂ ਦੀਆਂ ਆਵਾਜ਼ਾਂ ਕੱਢੀਆਂ ਗਈਆਂ ਤਾਂ ਭੋਲੇ ਮਨ ਵਾਲੇ ਦਲੀਪ ਸਿੰਘ ਨੇ ਆਪਣੀਆਂ ਉਂਗਲਾਂ ਨਾਲ ਕ੍ਰਾਸ ਬਣਾਇਆ। ਅੰਗਰੇਜ਼ਾਂ ਨੇ ਇਹ ਦੇਖ ਡਰਾਉਣੀਆਂ ਆਵਾਜ਼ਾਂ ਬੰਦ ਕਰ ਦਿੱਤੀਆਂ। ਫਿਰ ਅਗਲੇ ਦਿਨ ਮਹਾਰਾਜਾ ਦਲੀਪ ਸਿੰਘ ਨੂੰ ਆਫੀਸਰ ਨੇ ਪੁੱਛਿਆ ਤਾਂ ਦਲੀਪ ਸਿੰਘ ਨੇ ਕਿਹਾ, ਜਦ ਮੈਂ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਰਿਹਾ ਆਵਾਜ਼ਾਂ ਆਉਂਦੀਆਂ ਨਹੀਂਆਂ, ਪਰ ਜਦ ਮੈਂ ਜੀਸਸ ਦਾ ਕ੍ਰਾਸ ਬਣਾਇਆ ਤਾਂ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਇਸ ਤਰ੍ਹਾਂ ਧੋਖੇਬਾਜ਼ ਅੰਗਰੇਜ਼ਾਂ ਨੇ ਧਰਮ ਨੂੰ ਆਪਣੇ ਫਾਇਦੇ ਲਈ ਵਰਤਿਆ, ਪਰ ਉਹਨਾਂ ਅੰਗਰੇਜ਼ਾਂ ਨੂੰ ਇਹ ਨਹੀਂ ਸੀ ਪਤਾ ਕਿ ਸਤਨਾਮ ਵਾਹਿਗੁਰੂ ਜੀ ਦਾ ਜਾਪ ਇਹ ਉਹ ਜਾਪ ਹੈ ਜਿਸ ਨੇ ਸਿੰਘਾਂ ਨੂੰ ਚਰਖੜੀਆਂ ਤੇ ਚੜ੍ਹਨ ਦੀ ਸ਼ਕਤੀ ਦਿੱਤੀ, ਜਿਸ ਨੇ ਚਾਰ ਸਾਹਿਬਜ਼ਾਦਿਆਂ ਨੂੰ ਜੰਗੇ ਮੈਦਾਨ ਵਿੱਚ ਤੇ ਨੀਹਾਂ ਵਿੱਚ ਖੜ੍ਹਨ ਦਾ ਹੌਸਲਾ ਦਿੱਤਾ। ਤੇ ਇਸੇ ਜਾਪ ਨਾਲ ਮਨੀ ਸਿੰਘ ਨੇ ਆਪਣੇ ਬੰਦ-ਬੰਦ ਕਟਵਾਏ ਤੇ ਤਾਰੂ ਸਿੰਘ ਨੇ ਆਪਣੀ ਖੋਪੜੀ ਲੁਹਾਈ ਸੀ। ਸੋ ਇਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਨੂੰ ਧੋਖੇ ਤੇ ਮਕਾਰੀ ਨਾਲ ਸਿੱਖ ਧਰਮ ਤੋਂ ਈਸਾਈ ਧਰਮ ਵਿੱਚ ਸ਼ਾਮਿਲ ਕੀਤਾ ਗਿਆ। ਮਹਾਰਾਣੀ ਵਿਕਟੋਰੀਆ ਨੂੰ ਦਲੀਪ ਸਿੰਘ ਬਹੁਤ ਸੋਹਣਾ ਲੱਗਦਾ ਸੀ ਤੇ ਉਸਨੇ ਕਿਹਾ ਸੀ ਕਿ ਦਲੀਪ ਸਿੰਘ ਦੇ ਸੁਨਹਿਰੀ ਵਾਲ ਤੇ ਸਿਰ ਤੇ ਦਸਤਾਰ ਉਸਦੇ ਚਿਹਰੇ ਦੀ ਸੁੰਦਰਤਾ ਨੂੰ ਚਾਰ ਚੰਦ ਲਗਾਉਂਦੀ ਹੈ। ਤੇ ਇੱਧਰ ਅੰਗਰੇਜ਼ਾਂ ਨੇ ਦਲੀਪ ਸਿੰਘ ਨੂੰ ਝੂਠ ਕਿਹਾ ਕਿ ਮਹਾਰਾਣੀ ਵਿਕਟੋਰੀਆ ਨੂੰ ਆਪਣੇ ਕੇਸ ਕਤਲ ਕਰਕੇ ਭੇਟ ਕਰ ਦੇ, ਕਿਉਂਕਿ ਮਹਾਰਾਣੀ ਵਿਕਟੋਰੀਆ ਵੀ ਇਹੀ ਚਾਹੁੰਦੀ ਹੈ। ਤੇ ਮਹਾਰਾਜਾ ਦਲੀਪ ਸਿੰਘ ਨੇ ਦਿਲ ਤੇ ਪੱਥਰ ਰੱਖ ਕੇ ਆਪਣੇ ਕੇਸ ਭੇਟ ਕਰ ਦਿੱਤੇ। ਫਿਰ ਦਲੀਪ ਸਿੰਘ ਪੱਕਾ ਹੀ ਈਸਾਈ ਧਰਮ ਵਿੱਚ ਤਬਦੀਲ ਹੋ ਗਿਆ ਤੇ ਉਹਨਾਂ ਦਾ ਵਿਆਹ ਇੱਕ ਗੋਰੀ ਨਾਲ ਕਰ ਦਿੱਤਾ ਗਿਆ। ਤੇ ਉਧਰ maharani jind kaur ਗੋਲੀਆਂ ਵਾਲੇ ਕੱਪੜੇ ਪਾ ਕੇ ਚੁਨਾਰ ਦੇ ਕਿਲੇ ਤੋਂ ਬਾਹਰ ਨਿਕਲ ਆਏ ਤੇ ਬਚਦੇ ਬਚਾਉਂਦੇ ਜੰਗਲਾਂ ਤੋਂ ਹੁੰਦੇ ਹੋਏ ਇੱਕ ਦਿਨ ਨੇਪਾਲ ਦੇ ਰਾਜੇ ਕੋਲ ਪਹੁੰਚਦੇ ਹਨ। ਮਹਾਰਾਣੀ ਨੇ ਉਸ ਨੂੰ ਸਾਰੀ ਗੱਲ ਦੱਸੀ ਕਿ ਖਾਲਸੇ ਰਾਜ ਤੇ ਹੁਣ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮਹਾਰਾਜਾ ਦਲੀਪ ਸਿੰਘ ਜਿੰਦਾ ਵੀ ਹਨ ਜਾਂ ਨਹੀਂ। ਨੇਪਾਲ ਦੇ ਰਾਜੇ ਨੇ ਮਹਾਰਾਣੀ ਨੂੰ ਇੱਕ ਮਹਿਲ ਵਰਗਾ ਕਮਰਾ ਰਹਿਣ ਲਈ ਦਿੱਤਾ ਤੇ ਅੱਜ ਮਹਾਰਾਣੀ ਜਿੰਦਾ, ਜੋ ਕਿਸੇ ਸਮੇਂ ਸੋਨੇ ਤੇ ਮੋਤੀ ਲੋਕਾਂ ਨੂੰ ਦਾਨ ਵਿੱਚ ਦਿੰਦੀ ਸੀ, ਅੱਜ ਉਸ ਨੂੰ ਕਿਸੇ ਕੋਲ ਸ਼ਰਨ ਲੈ ਕੇ ਰਹਿਣਾ ਪੈ ਰਿਹਾ ਹੈ। maharani jind kaur, maharaja Ranjit Singh, Maharaja Dalip Singh ਤੇ ਖਾਲਸਾ ਰਾਜ ਨੂੰ ਯਾਦ ਕਰ ਰੋਂਦੀ ਰਹਿੰਦੀ। ਮਹਾਰਾਣੀ ਇੰਨੀ ਰੋਈ ਕਿ maharani jind kaur ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਤੇ ਉੱਧਰ ਜਦ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਂ ਜਿੰਦ ਕੌਰ ਬਾਰੇ ਪਤਾ ਲੱਗਿਆ ਤਾਂ ਉਹ ਆਪਣੀ ਮਾਂ ਨੂੰ ਮਿਲਣ ਲਈ ਤਤਪਰ ਹੋ ਗਿਆ। ਦਲੀਪ ਸਿੰਘ ਨੇ ਅੰਗਰੇਜ਼ਾਂ ਨੂੰ ਆਪਣੀ ਮਾਂ ਨਾਲ ਮਿਲਣ ਲਈ ਕਿਹਾ ਤਾਂ ਅੰਗਰੇਜ਼ਾਂ ਨੇ ਕਿਹਾ ਠੀਕ ਹੈ, ਪਰ ਪੰਜਾਬ ਵਿੱਚ ਨਹੀਂ, ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਦਲੀਪ ਸਿੰਘ ਵਿੱਚ ਸ਼ੇਰੇ ਪੰਜਾਬ ਦਾ ਖੂਨ ਹੈ, ਕਿਤੇ ਪੰਜਾਬ ਵਿੱਚ ਜਾ ਕੇ ਬਗਾਵਤ ਹੀ ਨਾ ਕਰ ਦੇਵੇ। ਫਿਰ ਕੋਲਕਾਤੇ ਦੇ ਇੱਕ ਹੋਟਲ ਵਿੱਚ ਉਹਨਾਂ ਨੂੰ ਮਿਲਾਉਣ ਦਾ ਫੈਸਲਾ ਹੋਇਆ। ਬਾਰਾਂ ਸਾਲਾਂ ਬਾਅਦ ਪੁੱਤ ਨਾਲ ਮਿਲਣ ਦੀ ਖੁਸ਼ੀ ਤਾਂ ਉਹ ਮਾਂ ਹੀ ਦੱਸ ਸਕਦੀ ਹੈ। maharani jind kaur Nepal ਤੋਂ ਕਲਕੱਤੇ ਆ ਗਏ। ਮਾਂ ਪੁੱਤ ਕਾਫੀ ਸਮੇਂ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਰਹੇ ਤੇ maharani jind kaur ਸੋਚਣ ਲੱਗੇ ਕਿ ਪੁੱਤ ਮਿਲਿਆ ਵੀ ਕਦ ਹੈ, ਜਦ ਉਸ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਜਦ ਪਿਆਰ ਦੇਣ ਲਈ maharani jind kaur ਨੇ ਦਲੀਪ ਸਿੰਘ ਦੇ ਸਿਰ ਤੇ ਹੱਥ ਫੇਰਿਆ ਤਾਂ ਆਪਣੇ ਪੁੱਤ ਦੇ ਸਿਰ ਤੇ ਕੇਸ ਤੇ ਸੋਹਣੀ ਦਸਤਾਰ ਦੀ ਉਮੀਦ ਲਾਈ ਬੈਠੀ ਮਾਂ ਦੇ ਹੱਥ ਇੱਕਦਮ ਰੁਕ ਗਏ। ਜਦ ਮਹਾਰਾਣੀ ਨੇ ਕੱਟੇ ਹੋਏ ਵਾਲਾਂ ਵਿੱਚ ਹੱਥ ਫੇਰਿਆ ਤਾਂ maharani jind kaur ਨੇ ਪੂਰੀ ਤਾਕਤ ਨਾਲ ਦਲੀਪ ਸਿੰਘ ਨੂੰ ਧੱਕਾ ਮਾਰਿਆ ਤੇ ਆਪ ਵੀ ਜ਼ਮੀਨ ਤੇ ਗਿਰ ਗਈ ਤੇ ਦਲੀਪ ਸਿੰਘ ਨੂੰ ਕਿਹਾ, ਸ਼ੇਰੇ ਪੰਜਾਬ ਗਿਆ, ਮੈਂ ਸਹਾਰ ਲਿਆ, ਖਾਲਸਾ ਰਾਜ ਗਿਆ, ਮੈਂ ਸਹਾਰ ਲਿਆ, ਮੇਰੀ ਅੱਖਾਂ ਦੀ ਰੋਸ਼ਨੀ ਚਲੀ ਗਈ, ਮੈਂ ਸਹਾਰ ਲਿਆ, ਪਰ ਅੱਜ ਤੂੰ ਕੇਸ ਕਟਵਾ ਕੇ ਆਇਆ ਏਂ, ਤੇਰੇ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਚਲੀ ਗਈ, ਬਸ ਇਹ ਮੈਂ ਨਹੀਂ ਸਹਾਰ ਸਕਦੀ। ਮਹਾਰਾਣੀ ਨੇ ਕਿਹਾ, ਤੈਨੂੰ ਆਪਣੇ ਪੁੱਤਾਂ ਦੇ ਟੋਟੇ ਕਰਵਾ ਕੇ ਗਲ ਵਿੱਚ ਹਾਰ ਪਵਾਉਣ ਵਾਲੀਆਂ ਮਾਵਾਂ ਭੁੱਲ ਗਈਆਂ ਤੇ ਚਰਖੜੀਆਂ ਤੇ ਚੜ੍ਹਨ ਵਾਲੇ ਸਿੱਖ ਭੁੱਲ ਗਏ, ਚਮਕੌਰ ਦੀ ਜੰਗ ਤੇ ਸਰਹੰਦ ਦੀ ਕੰਧ ਭੁੱਲ ਗਈ, ਪਰ ਤੈਨੂੰ ਜੀਸਸ ਦਾ ਕ੍ਰੋਸ ਯਾਦ ਰਹਿ ਗਿਆ। ਤੇ ਮਹਾਰਾਜਾ ਦਲੀਪ ਸਿੰਘ ਇਹ ਸ਼ਬਦ ਸੁਣ ਅੰਦਰ ਤੱਕ ਕੰਬ ਗਏ, ਪਰ ਦਲੀਪ ਸਿੰਘ ਨੂੰ ਇਹਨਾਂ ਬਾਰੇ ਕਦੇ ਦੱਸਿਆ ਹੀ ਨਹੀਂ ਗਿਆ ਸੀ ਕਿ ਸਿੱਖ ਕੌਮ ਕੀ ਹੈ, ਖਾਲਸਾ ਰਾਜ ਕੀ ਹੈ। ਦਲੀਪ ਸਿੰਘ ਨੇ ਰੋਂਦੇ ਹੋਏ ਕਿਹਾ, ਮਾਂ ਮੈਂ ਹੋ ਸਕਦਾ ਖਾਲਸਾ ਰਾਜ ਨਾ ਲਿਆ ਸਕਾਂ, ਕੋਹੇਨੂਰ ਹੀਰਾ ਨਾ ਲਿਆ ਸਕਾਂ, ਸ਼ੇਰੇ ਪੰਜਾਬ ਨਾ ਲਿਆ ਸਕਾਂ, ਪਰ ਹੁਣ ਮੈਂ ਅੰਮ੍ਰਿਤ ਛਕ ਕੇ ਸਿੰਘ ਜ਼ਰੂਰ ਸਜਾਂਗਾ। ਇਸ ਤੇ ਇੱਕ ਕਵੀ ਲਿਖਦੇ ਹਨ, ਵਿਛੜੀ ਜਿੰਦਾਂ ਨੂੰ ਜਦ ਦਲੀਪ ਮਿਲਿਆ, ਧਾਹਾਂ ਮਾਰ ਕੇ ਰੋਈ ਮਜਬੂਰ ਮਾਤਾ, ਜੂੜਾ ਸਿਰ ਤੇ ਨਾ ਦੇਖ ਕਹਿੰਦੇ ਹੋ ਗਈ ਸੀ ਚਕਨਾ ਚੂਰ ਮਾਤਾ। ਅੱਗੋਂ ਕਿਹਾ ਦਲੀਪ ਨੇ, ਕੀਤਾ ਗੋਰਿਆਂ ਨੇ ਸਿੱਖੀ ਤੋਂ ਦੂਰ ਮਾਤਾ, ਅੰਮ੍ਰਿਤ ਛਕ ਕੇ ਸਜੂ ਮੈਂ ਸਿੰਘ ਪੂਰਾ, ਸਹੁੰ ਖਾਂਦਾ ਹਾਂ ਤੇਰੇ ਹਜੂਰ ਮਾਤਾ। ਫਿਰ ਦੋਨੇ ਮਾਂ ਪੁੱਤ ਇੰਗਲੈਂਡ ਆ ਗਏ। ਉੱਥੇ ਉਹਨਾਂ ਨੂੰ ਮਹੀਨੇ ਵਿੱਚ ਸਿਰਫ ਦੋ ਵਾਰ ਹੀ ਮਿਲਣ ਦਿੱਤਾ ਜਾਂਦਾ ਸੀ। ਇੱਕ ਦਿਨ maharani jind kaur ਕਹਿਣ ਲੱਗੀ ਕਿ ਜਿਸ ਦਿਨ ਮੈਂ ਮਰ ਜਾਵਾਂ, ਮੇਰਾ ਅੰਤਿਮ ਸੰਸਕਾਰ ਇੰਗਲੈਂਡ ਵਿੱਚ ਨਾ ਕਰੀਂ, ਮੇਰਾ ਅੰਤਿਮ ਸੰਸਕਾਰ ਤੇਰੇ ਪਿਤਾ ਸ਼ੇਰੇ ਪੰਜਾਬ ਦੀ ਅੰਤਿਮ ਸੰਸਕਾਰ ਵਾਲੀ ਥਾਂ ਦੇ ਨਾਲ ਹੀ ਕੀਤਾ ਜਾਵੇ। ਤੇ ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਪੰਜਾਬ ਦੀ ਆਖਰੀ ਰਾਣੀ ਆਪਣੀ ਰੋਸ਼ਨੀ ਗਵਾ ਚੁੱਕੀ ਅੱਖਾਂ ਵਿੱਚ ਖਾਲਸਾ ਰਾਜ ਦਾ ਸੁਨਹਿਰੀ ਸੁਪਨਾ ਲੈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਦਲੀਪ ਸਿੰਘ ਨੂੰ ਹੁਣ ਵੀ ਪੰਜਾਬ ਜਾਣ ਦੀ ਆਗਿਆ ਨਹੀਂ ਮਿਲੀ ਤੇ ਮੁੰਬਈ ਦੇ ਨੇੜੇ ਨਰਮਦਾ ਨਦੀ ਦੇ ਕੰਢੇ ਪੰਜਾਬ ਦੀ ਆਖਰੀ ਰਾਣੀ ਜਿੰਦ ਕੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੋਸਤੋ, ਬੇਸ਼ੱਕ ਪੰਜਾਬੀ ਕਲਾਕਾਰਾਂ ਨੇ ਸਾਡੇ ਇਤਿਹਾਸ ਨਾਲ ਜੁੜੇ ਵਿਸ਼ੇ ਤੇ ਗਾਣੇ ਗਾਉਣ ਤੇ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਕਿ ਬਲੈਕ ਪ੍ਰਿੰਸ, ਮਸਤਾਨੇ ਤੇ ਅਜਿਹੀਆਂ ਹੋਰ ਕਈ ਫਿਲਮਾਂ ਹਨ, ਪਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਫਿਲਮਾਂ ਜਾਂ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਬਾਕੀ ਲੋਕਾਂ ਤੱਕ ਪਹੁੰਚਾਈਏ। ਤੇ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਇੱਕ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।